ਬਾਬਾ ਜੀ ਅਕਸਰ ਹੀ ਇੱਕ ਛੋਟੀ ਜਿਹੀ ਕਿਸੇ ਸਾਧੂ ਦੀ ਕਹਾਣੀ ਸੰਗਤ ਨੂੰ ਸੁਣਾਇਆ ਕਰਦੇ ਸੀ। ਬੜੇ ਕੀਮਤੀ ਬਚਨ ਹੁੰਦੇ ਮਹਾਂਪੁਰਖਾਂ ਦੇ, ਮਹਾਂਪੁਰਖ ਬਾਬਾ ਹੰਸਾਲੀ ਵਾਲੇ। ਕਹਿੰਦੇ ਕੀ ਹੋਇਆ, ਕੋਈ ਕਮਾਈ ਵਾਲੇ ਸਾਧੂ ਸੀ, ਨਦੀ ਤੇ ਗਏ ਪਾਣੀ ਪੀਣ ਵਾਸਤੇ। ਜਦੋਂ ਬੁੱਕ ਕੱਢੀ ਪਾਣੀ ਪੀਣ ਲਈ, ਕੀ ਵੇਖਿਆ, ਇੱਕ ਬਿੱਛੂ ਡੁੱਬ ਰਿਹਾ। ਹੁਣ ਮਨ ਦੇ ਵਿੱਚ ਦਇਆ ਆ ਗਈ, ਤਰਸ ਆ ਗਿਆ। ਬਿੱਛੂ ਨੂੰ ਉਹਦੇ ਵਿੱਚੋਂ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ। ਜਦੋਂ ਹੱਥ ਨਾਲ ਫੜਿਆ ਤੇ ਬਿੱਛੂ ਨੇ ਡੰਗ ਮਾਰਿਆ, ਹੱਥ ਕੰਬ ਗਿਆ। ਫਿਰ ਬਿੱਛੂ ਪਾਣੀ ਵਿੱਚ ਡਿੱਗ ਪਿਆ। ਹੁਣ ਦੂਜੀ ਵਾਰੀ ਮਹਾਂਪੁਰਖਾਂ ਨੇ ਕੱਢਿਆ ਬਾਹਰ, ਤੀਜੀ ਵਾਰੀ ਕੱਢਿਆ, ਉਹ ਡੰਗ ਮਾਰੀ ਜਾਵੇ ਤੇ ਉਹ ਕੱਢੀ ਜਾਣ। ਇੱਕ ਬੰਦਾ ਉੱਥੋਂ ਕੋਲੋਂ ਜਾ ਰਿਹਾ ਸੀ, ਦੇਖਦਾ ਰਿਹਾ ਖੜ੍ਹ ਕੇ ਕੀ ਹੋ ਰਿਹਾ। ਕਹਿੰਦਾ, ਮਹਾਂਪੁਰਸ਼ੋ ਛੱਡ ਦਿਓ ਇਹਨੂੰ, ਨਾ ਬਚਾਓ, ਤੁਸੀਂ ਇਹਦਾ ਭਲਾ ਕਰਦੇ ਹੋ, ਡੰਗ ਮਾਰਦਾ। ਮਹਾਂਪੁਰਖਾਂ ਨੇ ਇੱਕ ਗੱਲ ਕਹੀ, ਕਹਿਣ ਲੱਗੇ, ਬਿੱਛੂ ਭਾਈ ਡੰਗ ਕਿਉਂ ਮਾਰਦਾ? ਕਹਿੰਦੇ ਜੀ ਇਹਦਾ ਸੁਭਾਅ ਹੀ ਡੰਗ ਮਾਰਨਾ। ਮਹਾਂਪੁਰਖ ਹੱਸ ਪਏ, ਕਹਿਣ ਲੱਗੇ, ਜੇ ਇੱਕ ਜਾਨਵਰ ਹੋ ਕੇ ਇਹ ਬਿੱਛੂ ਆਪਦਾ ਡੰਗ ਮਾਰਨ ਵਾਲਾ ਸੁਭਾਅ ਨਹੀਂ ਛੱਡ ਸਕਦਾ, ਤੇ ਮੈਂ ਇਹਨੂੰ ਬਚਾਉਣ ਵਾਲਾ ਸੁਭਾਅ ਕਿੱਦਾਂ ਛੱਡ ਸਕਦਾ? ਕਹਿ ਦਿਓ ਜੀ ਵਾਹਿਗੁਰੂ। ਸਾਧ ਸੰਗਤ ਜੀ, ਤਾਂ ਆਪਣਾ ਸੁਭਾਅ ਮਹਾਂਪੁਰਖ ਸਾਧੂ ਜਨ ਕਦੇ ਨਹੀਂ ਛੱਡਦੇ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਉਹ ਆਪਦਾ ਗੁਣ ਨਹੀਂ ਗਵਾਉਂਦੇ ਜੇ ਕੋਈ ਨਿੰਦਿਆ ਕਰੇ। ਅੰਦਰ ਬੰਦੇ ਦੀ ਚੀਜ਼ ਹੋਣੀ ਚਾਹੀਦੀ ਆ। ਦੇਖੋ ਬਾਬਾ ਜੀ ਕਹਿੰਦੇ ਹੁੰਦੇ ਸੀ, ਮੰਨ ਲਓ ਅਸੀਂ ਕਿਸੇ ਯਾਤਰਾ ਤੇ ਜਾ ਰਹੇ ਹਾਂ, ਯਾਤਰਾ ਤੇ ਜਾ ਰਹੇ ਹਾਂ ਤੇ ਕਿਸੇ ਯਾਤਰਾ ਤੇ ਚਲੇ ਗਏ, ਦੋ ਬੰਦੇ ਗੱਡੀ ਵਿੱਚ ਬਹਿ ਕੇ ਚਲੇ ਗਏ। ਰਸਤੇ ਵਿੱਚ ਗੱਡੀ ਹੋ ਗਈ ਪੈਂਚਰ। ਹੁਣ ਅਕਸਰ ਹੋ ਹੀ ਜਾਂਦਾ, ਕਦੀ ਅਸੀਂ ਇੱਦਾਂ ਕਰਦੇ ਹਾਂ ਕਿ ਗੱਡੀ ਹੋ ਗਈ ਪੈਂਚਰ, ਇਹਨੂੰ ਇੱਥੇ ਹੀ ਛੱਡ ਕੇ ਚਲੇ ਜਾਂਦੇ ਹਾਂ। ਇੱਦਾਂ ਤੇ ਨਹੀਂ ਹੁੰਦਾ ਨਾ ਵੀ ਗੱਡੀ ਨੂੰ ਆਪਾਂ ਛੱਡ ਦਾਂਗੇ, ਗੱਡੀ ਪੈਂਚਰ ਹੋ ਗਈ। ਮਹਾਂਪੁਰਖ ਕਹਿੰਦੇ ਜੇ ਗੱਡੀ ਪੈਂਚਰ ਹੋਈ ਆ, ਅਸੀਂ ਸਭ ਤੋਂ ਪਹਿਲਾਂ ਕੀ ਕਰਦੇ ਹਾਂ? ਆਪ ਪੈਂਚਰ ਲਾਉਣ ਦੀ, ਆਪ ਟਾਇਰ ਬਦਲਣ ਦੀ, ਆਪ ਗੱਡੀ ਨੂੰ ਠੀਕ ਕਰਨ ਦੀ ਭਾਈ ਕੋਸ਼ਿਸ਼ ਕਰਦੇ ਹਾਂ। ਨਾ ਹੋਵੇ ਫਿਰ ਕੀ ਕਰਦੇ ਹਾਂ? ਸੰਗਤ ਜਿਹੜੇ ਪ੍ਰੇਮੀ ਬੈਠੇ ਸੀ ਕਹਿੰਦੇ, ਬਾਬਾ ਜੀ ਆਸੇ ਪਾਸੇ ਤੋਂ ਦੁਕਾਨ ਲੱਭਦੇ ਹਾਂ, ਪੈਂਚਰ ਲਵਾਉਂਦੇ ਹਾਂ, ਕੋਸ਼ਿਸ਼ ਕਰਦੇ ਹਾਂ। ਕਹਿੰਦੇ ਜੇ ਆਸੇ ਪਾਸਿਓਂ ਦੁਕਾਨ ਨਾ ਲੱਭੇ ਫਿਰ ਕਹਿੰਦੇ ਹੋਰ ਉੱਦਮ ਕਰਦੇ ਹਾਂ, ਕਿਸੇ ਵੀਰ ਸੱਜਣ ਨੂੰ ਫੋਨ ਲਾਉਂਦੇ ਹਾਂ, ਭਾਈ ਆ ਮੇਰੀ ਮਦਦ ਕਰ।
ਫਿਰ ਉਹ ਭਲੇ ਬੰਦੇ ਆਉਂਦੇ ਆ ਤੇ ਸਾਡੀ ਮਦਦ ਕਰਦੇ ਆ, ਅਸੀਂ ਪੈਂਚਰ ਲਵਾਉਂਦੇ ਆ ਤੇ ਅੱਗੇ ਆਪਦੀ ਮੰਜ਼ਿਲ ਵੱਲ ਵਧਦੇ ਆ। ਤੇ ਮਹਾਂਪੁਰਖ ਕਹਿੰਦੇ ਸੀ, ਭਾਈ ਇਹ ਤਾਂ ਉਦਾਹਰਨ ਆ, ਮੰਨ ਲਓ ਜੇ ਵਕਤ ਅਨੁਸਾਰ ਜ਼ਿੰਦਗੀ ਵਿੱਚ ਕੋਈ ਸਮੱਸਿਆ ਆ ਵੀ ਗਈ, ਉਹ ਸਮੱਸਿਆ ਦਾ ਹੱਲ ਗੁਰੂ ਆਸ਼ੇ ਮੁਤਾਬਕ ਕਰਨ ਦੀ ਬੰਦਿਆ ਕੋਸ਼ਿਸ਼ ਕਰ। ਇਹ ਹੱਲ ਵੀ ਕਿਸੇ ਹੋਰ ਨੇ ਨਹੀਂ ਕਰਨਾ, ਉੱਦਮ ਕਰ, ਇਹ ਹੱਲ ਤੈਨੂੰ ਆਪ ਹੀ ਕਰਨਾ ਪੈਣਾ, ਡੋਲਣਾ ਨਹੀਂ ਚਾਹੀਦਾ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਸ਼ਾਇਦ ਤੁਸੀਂ ਅਜੇ ਵੀ ਨਾ ਸਮਝੇ ਹੋਵੋ ਇਹ ਗੱਲ ਨੂੰ, ਗੱਲ ਹੋਰ ਖੁੱਲ੍ਹ ਜਾਵੇਗੀ। ਮਹਾਂਪੁਰਖਾਂ ਦੇ ਬਚਨ ਬੜੇ ਰਮਜੀ ਹੁੰਦੇ ਆ। ਮੈਂ ਇੱਕ ਮਿਸਾਲ ਦੇਣ ਲੱਗਿਆ, ਧਿਆਨ ਦੇ ਨਾਲ ਸੁਣਿਓ। ਇੱਕ ਰਾਜਾ ਸੀ, ਮਹਾਂਪੁਰਖਾਂ ਦੇ ਕੋਲ ਗਿਆ, ਕਮਾਈ ਵਾਲੇ ਮਹਾਂਪੁਰਖਾਂ ਦੇ ਕੋਲ। ਮਿਸਾਲ ਪਕੜ 'ਚ ਆ ਜਾਵੇਗੀ ਤੁਹਾਡੇ। ਦੇਖੋ, ਕਈ ਵਾਰੀ ਅਸੀਂ ਦੁਖੀ ਹੁੰਨੇ ਆ, ਕਈ ਕੀਰਤਨਾਂ 'ਚ ਬਚਨ ਪਹਿਲਾਂ ਹੀ ਰਾਗੀ ਸਿੰਘ ਕਰ ਦਿੰਦੇ ਆ ਕਿ ਬਾਬਾ ਪਰਚਾ ਨਾ ਪਾਵੇ, ਗੁਰੂ ਨਾਨਕ ਪਰਚਾ ਨਾ ਪਾਵੇ। ਉਹਨੇ ਪਰਚਾ ਪਾਤਾ ਤੇ ਪਰਚਿਆਂ 'ਚੋਂ ਫੇਲ ਹੀ ਫੇਲ ਆ, ਮਹਾਂਪੁਰਖ ਵੀ ਕਹਿ ਦਿੰਦੇ ਆ। ਪਰ ਇੱਕ ਸੁਭਾਵਿਕ ਗੱਲ ਆ, ਬਹੁਤ ਧਿਆਨ ਦੇ ਨਾਲ ਸੁਣਿਓ। ਰਾਜਾ ਮਹਾਂਪੁਰਖਾਂ ਦੇ ਕੋਲ ਗਿਆ, ਜਾ ਕੇ ਕਹਿੰਦਾ, ਜੀ ਤੁਸੀਂ ਮੈਨੂੰ ਜ਼ਿੰਦਗੀ ਜਿਉਣ ਦਾ ਕੋਈ ਮੰਤਰ ਦੇ ਦਿਓ। ਹੁਣ ਰਾਜਿਆਂ ਨੂੰ ਤਾਂ ਹੁੰਦਾ ਹੀ ਆ ਵੀ ਬਣੀ ਬਣਾਈ ਚੀਜ਼ ਮਿਲ ਜੇ, ਕੁਝ ਕਰਨਾ ਨਾ ਪਵੇ। ਤੇ ਉਹ ਸਾਧੂ ਸੀ ਕਮਾਈ ਵਾਲਾ, ਉਹਨੇ ਇੱਕ ਸੋਨੇ ਦੀ ਅੰਗੂਠੀ ਦਿੱਤੀ। ਕਈ ਅੰਗੂਠੀਆਂ ਤੁਸੀਂ ਵੇਖੀਆਂ ਹੋਣਗੀਆਂ, ਉੱਪਰੋਂ ਖੁੱਲ੍ਹ ਜਾਂਦੀਆਂ। ਤੇ ਉਹ ਰਾਜੇ ਨੂੰ ਉੱਦਾਂ ਦੀ ਅੰਗੂਠੀ ਦਿੱਤੀ ਤੇ ਆਖਿਆ, ਰਾਜਾ ਇਹ ਅੰਗੂਠੀ ਦੇ ਉੱਪਰਲੇ ਪਾਸੇ ਕੁਝ ਲਿਖਿਆ ਹੋਇਆ, ਤੈਨੂੰ ਜਦੋਂ ਕੋਈ ਬਹੁਤਾ ਦੁੱਖ ਦਾ ਸਮਾਂ ਆਵੇ ਪੜ੍ਹ ਲਈਂ, ਤੇ ਜੇ ਤੈਨੂੰ ਕੋਈ ਖੁਸ਼ੀ ਦਾ ਸਮਾਂ ਆਵੇ ਤਾਂ ਵੀ ਪੜ੍ਹ ਲਈਂ। ਕਹਿ ਦਿਓ ਵਾਹਿਗੁਰੂ। ਸਾਧ ਸੰਗਤ ਜੀ, ਦੇਖੋ ਇਹੀ ਮਹਾਂਪੁਰਖ ਕਹਿੰਦੇ ਤੇਰੇ ਲਈ ਮੰਤਰ ਆ। ਮੰਤਰ ਇਸ ਕਰਕੇ ਆ ਕਿਉਂਕਿ ਇੱਕੋ ਹੀ ਸਮੇਂ ਇੱਕੋ ਹੀ ਚੀਜ਼ ਪੜ੍ਹਨੀ ਆ, ਵੱਖਰੀ ਵੱਖਰੀ ਨਹੀਂ, ਸੁੱਖ ਸਮੇਂ ਵੀ ਦੁੱਖ ਸਮੇਂ ਵੀ। ਤੇ ਫਿਰ ਬਸ ਆਹੀ ਤੇਰੇ ਲਈ ਮਹਾਂਪੁਰਖ ਕਹਿੰਦੇ ਮੰਤਰ ਆ। ਕਹਿੰਦਾ ਚੱਲ ਇਹ ਤਾਂ ਵਧੀਆ ਗੱਲ ਹੋ ਗਈ, ਅੰਗੂਠੀ ਵੀ ਮਿਲ ਗਈ, ਬਚਨ ਵੀ ਮਿਲ ਗਿਆ। ਹੁਣ ਸਮਾਂ ਬੀਤਿਆ, ਗਵਾਂਢੀ ਰਾਜੇ ਨੇ ਹਮਲਾ ਕਰਤਾ, ਸਾਰਾ ਰਾਜ ਭਾਗ ਜਿੱਤ ਲਿਆ, ਇਹ ਵਿਚਾਰਾ ਹਾਰ ਗਿਆ। ਜਾਨ ਬਚਾ ਕੇ ਜੰਗਲ 'ਚ ਭੱਜ ਗਿਆ। ਜੰਗਲ 'ਚ ਭੱਜਿਆ ਤੇ ਸਾਰਾ ਕੁਝ ਲੁਟਾ ਚੁੱਕਿਆ, ਕੁਝ ਹੈ ਨਹੀਂ ਕੋਲ, ਸੁੱਖ ਸਹੂਲਤਾਂ ਸਭ ਕੁਝ, ਐਸ਼ੋ ਆਰਾਮ ਸਭ ਕੁਝ ਖਤਮ। ਇੱਕਦਮ ਮਹਾਂਪੁਰਖਾਂ ਦਾ ਬਚਨ ਯਾਦ ਆਇਆ, ਹੱਥ 'ਚ ਪਾਈ ਅੰਗੂਠੀ ਸੀ, ਧਿਆਨ ਗਿਆ, ਮਹਾਂਪੁਰਖਾਂ ਨੇ ਕਿਹਾ ਸੀ ਜੇ ਭਾਈ ਦੁੱਖ ਆ ਜੇ ਇਹਨੂੰ ਪੜ੍ਹਨਾ। ਸੁੱਖ 'ਚ ਤਾਂ ਪੜ੍ਹਨਾ ਭੁੱਲ ਹੀ ਗਿਆ ਵੀ ਕੀ ਲੈਣਾ, ਸੁੱਖ ਬਣਿਆ ਹੋਇਆ। ਦੁੱਖ ਆਇਆ ਤੇ ਉਦੋਂ ਯਾਦ ਆਇਆ, ਅੰਗੂਠੀ ਨੂੰ ਖੋਲ੍ਹਿਆ, ਕਾਗਜ਼ ਨੂੰ ਕੱਢਿਆ, ਪੜ੍ਹਿਆ ਕੀ ਲਿਖਿਆ ਸੀ। ਉਹ ਹਿੰਦੀ 'ਚ ਲਿਖਿਆ ਹੋਇਆ ਸੀ, ਜੇ ਵੀ ਬੀਤ ਜਾਏਗਾ।
ਇਸ ਤਰ੍ਹਾਂ ਲਿਖਿਆ ਹੋਇਆ, ਇੰਨੀ ਕੁ ਗੱਲ ਲਿਖੀ ਹੋਈ ਆ। ਔਖਾ ਵੇਲਾ ਆ ਗਿਆ, ਹੌਸਲਾ ਮਿਲ ਗਿਆ, ਇਹ ਵੀ ਸਮਾਂ ਸਦਾ ਨਹੀਂ ਰਹਿਣਾ, ਸਪੋਰਟ ਮਿਲ ਗਈ, ਜੇ ਵੀ ਬੀਤ ਜਾਏਗਾ। ਬੜੀ ਮਨ ਨੂੰ ਤਸੱਲੀ ਹੋਈ ਇਹ ਗਿਆਨ ਦੇ ਨਾਲ ਕਿ ਮਹਾਂਪੁਰਖਾਂ ਨੇ ਇਹ ਜਿਹੜੀ ਗੱਲ ਮੈਨੂੰ ਦਿੱਤੀ ਆ, ਮੈਨੂੰ ਬੜਾ ਹੌਸਲਾ ਮਿਲਿਆ, ਮੈਂ ਐਵੇਂ ਚਿੰਤਾ 'ਚ ਕਿਉਂ ਫਿਰ ਰਿਹਾ। ਹਿੰਮਤ ਕੀਤੀ, ਜੰਗਲ 'ਚ ਕੁਝ ਸਮੇਂ ਬਾਅਦ ਬਾਹਰ ਨਿਕਲਿਆ, ਇੱਕ ਰਾਜੇ ਨਾਲ ਸਾਂਝ ਕੀਤੀ, ਉਹਦੇ ਨਾਲ ਇਕਜੁੱਟ ਹੋ ਕੇ ਉਹ ਦੁਸ਼ਮਣ ਜਿਹੜਾ ਰਾਜਾ ਉੱਤੇ ਹਮਲਾ ਕੀਤਾ ਤੇ ਜਿਹੜਾ ਹਾਰਿਆ ਸੀ ਰਾਜ ਭਾਗ ਮੁੜ ਜਿੱਤ ਲਿਆ, ਕਿਉਂਕਿ ਦੋ ਜਣੇ ਰਲ ਗਏ। ਫਿਰ ਇਹਨੂੰ ਖੁਸ਼ੀਆਂ, ਰਾਜ ਭਾਗ ਸਭ ਕੁਝ ਮਿਲ ਗਿਆ। ਜਦੋਂ ਰਾਜ ਭਾਗ ਮਿਲਿਆ ਉਸੇ ਤਰ੍ਹਾਂ ਦੀ ਖੁਸ਼ੀ। ਫਿਰ ਇੱਕ ਦਿਨ ਯਾਦ ਆਇਆ, ਅੰਗੂਠੀ ਖੋਲ੍ਹ ਕੇ ਪੜ੍ਹਦਾ, ਲਿਖਿਆ ਸੀ ਜੇ ਵੀ ਬੀਤ ਜਾਏਗਾ, ਉਹੀ ਗੱਲ ਲਿਖੀ ਹੋਈ ਹੈ। ਵੱਡਾ ਗਿਆਨ ਮਿਲ ਗਿਆ। ਸ਼ਾਇਦ ਤੁਹਾਨੂੰ ਵੀ ਇਹ ਚੀਜ਼ ਨੇ ਹਲੂਣਾ ਦਿੱਤਾ ਹੋਵੇ ਕਦੇ, ਜੇ ਅੱਜ ਖੁਸ਼ੀ ਗਮ ਆਉਣੇ ਆ, ਗਮ ਖੁਸ਼ੀ ਵੀ ਆਊਗੀ, ਜੇ ਵੀ ਬੀਤ ਜਾਏਗਾ। ਖੁਸ਼ੀ ਦਾ ਹੰਕਾਰ ਨਾ ਕਰ ਬੰਦਿਆ, ਗਮ ਦੇ ਵਿੱਚ ਇੰਨੀ ਟੈਨਸ਼ਨ ਨਾ ਲੈ ਕਿ ਤੇਰੀ ਬਿਮਾਰੀ ਡਿਪਰੈਸ਼ਨ ਦਾ ਰੂਪ ਧਾਰਨ ਕਰ ਲਵੇ, ਤੇਰਾ ਹਾਰਟ ਹੀ ਫੇਲ ਹੋ ਜੇ, ਤੈਨੂੰ ਮੁਸ਼ਕਲਾਂ ਹੀ ਆਈ ਜਾਣ, ਜੇ ਵੀ ਬੀਤ ਜਾਏਗਾ। ਤੇ ਇਹ ਨੁਕਤਾ ਮਹਾਂਪੁਰਖਾਂ ਵੱਲੋਂ ਦਿੱਤਾ ਹੋਇਆ। ਕਈਆਂ ਦੀ ਸ਼ਾਇਦ ਇਹ ਗੱਲ ਕਰਕੇ ਤਸੱਲੀ ਨਾ ਹੋਈ ਹੋਵੇ। ਆਓ ਜਰਾ ਇੱਕ ਵਾਰੀ ਆਪਾਂ ਨਾਮ ਲਈਏ ਆਪਣੇ ਬਾਪੂ ਜੀ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ। ਸਾਧ ਸੰਗਤ ਜੀ, 1.25 ਲੱਖ ਦਾ ਪ੍ਰਸ਼ਾਦੀ ਹਾਥੀ ਜਿਹੜਾ ਸਾਹਿਬ ਜੀ ਦੇ ਉੱਪਰ ਚੌਰ ਸਾਹਿਬ ਦੀ ਸੇਵਾ ਕਰਦਾ, ਕਿੰਨੀ ਕੀਮਤੀ ਚੰਦਨ ਦੀ ਚੌਂਕੀ ਜਿਹਦੇ ਉੱਪਰ ਮਹਾਰਾਜ ਆਪਣੇ ਸੋਹਣੇ ਚਰਨ ਰੱਖਦੇ ਆ, ਕਿੰਨਾ ਕੀਮਤੀ ਉਹ ਚੰਦੋਆ ਜਿਹਦੇ ਥੱਲੇ ਮਹਾਰਾਜ ਰੋਜ਼ ਬੈਠਦੇ ਆ, ਲੱਖਾਂ ਦੀ ਕਲਗੀ ਹੀਰੇ ਜਵਾਹਰਾਤਾਂ ਨਾਲ ਜੜੀ, ਤੇ ਅਨੰਦਪੁਰ ਸਾਹਿਬ ਖੇੜਾ ਹੀ ਖੇੜਾ। ਇੱਕ ਸਮਾਂ ਵੀ ਆਇਆ ਜਦੋਂ ਮਾਛੀਵਾੜੇ ਦੇ ਜੰਗਲਾਂ ਵਿੱਚ ਢੀਮ ਦਾ ਸਰ੍ਹਾਣਾ, ਢੀਮ ਦਾ ਸਰ੍ਹਾਣਾ, ਪੈਰਾਂ ਦੇ ਵਿੱਚ ਕੰਡੇ ਚੁਭੇ ਨੇ, ਤੇ ਉਹ ਵਕਤ ਗੁਰੂ ਗੋਬਿੰਦ ਸਿੰਘ ਜੀ ਨੂੰ ਸਮਾਂ ਦੁਖੀ ਨਾ ਕਰ ਪਾਇਆ। ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਦੇਖੋ, ਅਸੀਂ ਗੁਰੂ ਦੀ ਬਰਾਬਰੀ ਨਹੀਂ ਕਰ ਸਕਦੇ ਪਿਆਰਿਓ, ਪਰ ਸਿੱਖਣਾ ਤੇ ਬਾਪੂ ਕੋਲੋਂ ਹੀ ਆ। ਸਿੱਖਣਾ ਤੇ ਮਹਾਂਪੁਰਖ ਕਹਿੰਦੇ ਹੁੰਦੇ ਸੀ ਪਿਤਾ ਕੋਲੋਂ ਹੀ ਸਿੱਖਦਾ ਪੁੱਤਰ, ਕੋਈ ਵੀ ਗੱਲ ਹੋਵੇ ਬੜੀ ਵੱਡੀ ਗੱਲ ਹੁੰਦੀ ਆ। ਤਾਂ ਇਹ ਸਿਖਾਈਆਂ ਨੇ ਸਾਨੂੰ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਦੇ ਜੀਵਨ ਵਿੱਚੋਂ ਗੱਲਾਂ ਪਿੰਡੇ ਤੇ ਸਹਾਰੀਆਂ ਨੇ। ਡੋਲ ਨਾ ਬੰਦਿਆ, ਡੋਲ ਨਾ, ਆਪਦੇ ਮਾਲਕ ਨਾਲ ਜੁੜਿਆ ਰਹਿ, ਇਹ ਔਖਾ ਵੇਲਾ ਵੀ ਬੀਤ ਜਾਵੇਗਾ। ਹੁਣ ਅਗਲੀ ਗੱਲ ਜਿਹੜੀ ਆ, ਭਗਤ ਕਬੀਰ ਸਾਹਿਬ ਜੀ ਕਹਿੰਦੇ, ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਹੇਗਾ। ਸੰਗਤ ਹੀ ਬੰਦੇ ਨੂੰ ਤਾਰਦੀ ਹੁੰਦੀ ਆ, ਚੰਗੀ ਸੰਗਤ, ਬੁਰੀ ਸੰਗਤ ਡੋਬ ਦਿੰਦੀ ਆ।
ਹੁਣ ਦੇਖੋ ਜੀ, ਯਾਤਰਾ ਹੋ ਰਹੀ ਆ, ਟਾਇਰ ਪੈਂਚਰ ਹੋ ਗਿਆ। ਹੁਣ ਜਦੋਂ ਟਾਇਰ ਪੈਂਚਰ ਹੋ ਗਿਆ ਤੇ ਜਿਹਨੇ ਕੰਪਨੀ ਨੇ ਟਾਇਰ ਬਣਾਇਆ, ਜੇ ਬੰਦਾ ਉਹਦੇ 'ਤੇ ਬਲੇਮ ਕਰੇ, ਟਾਇਰ ਬਣਾਉਣ ਵਾਲੀ ਕੰਪਨੀ ਨੇ ਟਾਇਰ ਸਹੀ ਨਹੀਂ ਬਣਾਇਆ, ਜਾਂ ਇਹ ਕਹੇ ਮੈਂ ਤਾਂ ਐਵੇਂ ਹੀ ਗੱਡੀ 'ਤੇ ਆ ਗਿਆ, ਟ੍ਰੇਨ 'ਤੇ ਹੀ ਆ ਜਾਂਦਾ। ਹੁਣ ਮੁਸ਼ਕਲ ਦਾ ਸਮਾਂ ਆ ਗਿਆ ਤੇ ਕਿਸੇ ਨੂੰ ਬਲੇਮ ਕਰਨ ਦਾ, ਕਿਸੇ 'ਤੇ ਇਤਰਾਜ਼ ਕਰਨ ਦਾ ਕੋਈ ਫਾਇਦਾ ਹੈਗਾ? ਨਹੀਂ। ਦੁਖੀ ਹੋਣ ਦਾ ਕੋਈ ਫਾਇਦਾ ਹੈਗਾ? ਨਹੀਂ। ਹੁਣ ਕਰਨਾ ਕੀ ਆ? ਜੇ ਪੈਂਚਰ ਹੋ ਗਿਆ, ਉਹ ਸਮੱਸਿਆ ਦਾ ਕੋਈ ਹੱਲ ਲੱਭ। ਲੋਕ ਕੀ ਕਹਿਣਗੇ, ਇਹ ਗੱਲਾਂ ਜਿਹੜੀਆਂ ਆ ਜਾਂਦੀਆਂ ਨੇ, ਇਹੋ ਜਿਹੀਆਂ ਗੱਲਾਂ ਜ਼ਿੰਦਗੀ 'ਚ ਚੱਲਦੀਆਂ ਰਹਿੰਦੀਆਂ ਨੇ। ਪਰ ਪਿਆਰਿਓ, ਆਲੇ ਦੁਆਲੇ ਦੀ ਚਿੰਤਾ ਨਹੀਂ ਕਰਨੀ, ਅੱਗੇ ਵਧਣਾ। ਨਾ ਆਲੇ ਦੁਆਲੇ ਦੀ ਚਿੰਤਾ ਕਰ ਤੇ ਜੀਵਨ ਵਿੱਚ ਉੱਭਰ ਕੇ ਬਾਹਰ ਆ। ਜੀਵਨ ਦੀ ਯਾਤਰਾ ਦੇ ਦੌਰਾਨ ਸਮੱਸਿਆ ਹੁੰਦੀ ਹੁੰਦੀ ਆ। ਲਹਿਰਾਂ ਤੋਂ ਬਿਨਾਂ ਸਮੁੰਦਰ ਨਹੀਂ ਹੁੰਦਾ, ਤਰੰਗਾਂ ਤੋਂ ਬਿਨਾਂ ਨਦੀ ਨਹੀਂ ਹੁੰਦੀ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਹੁੰਦੀ। ਦੋਸ਼ ਕਿਸੇ ਨੂੰ ਨਹੀਂ ਦੇਣਾ, ਦੋਸ਼ ਦੂਜਿਆਂ 'ਤੇ ਨਹੀਂ ਲਾਉਣਾ, ਆਪਣੀ ਕਰਮ ਜਾਣਨੇ ਆ। ਦੱਦੈ ਦੋਸ਼ ਨ ਦਿਉ ਕਿਸੈ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਕਈ ਵਾਰੀ ਕਹਿ ਦਿੰਦੇ ਆਪਾਂ, ਮੈਨੂੰ ਤਾਂ ਇੰਨੇ ਸਾਲ ਹੋ ਗਏ, ਮੈਂ ਕਿਸੇ ਦਾ ਬੁਰਾ ਨਹੀਂ ਕੀਤਾ, ਮੇਰੇ 'ਤੇ ਦੁੱਖ ਦਾ ਸਮਾਂ ਕਿੱਥੋਂ ਆ ਗਿਆ। ਸਾਧ ਸੰਗਤ ਜੀ, ਇਮਲੀ ਦਾ ਜਿਹੜਾ ਬੂਟਾ ਨਾ, ਉਹਨੂੰ ਫਲ 25 ਸਾਲ ਬਾਅਦ ਲੱਗਦਾ। ਦੇਖੋ, ਕੁਝ ਕਰਮ ਐਸੇ ਹੁੰਦੇ ਆ ਜਿਨ੍ਹਾਂ ਦੇ ਫਲ ਸਾਨੂੰ ਬਾਅਦ ਵਿੱਚ ਭੋਗਣੇ ਪੈਂਦੇ ਆ। ਇਸ ਕਰਕੇ ਕੁਝ ਕਰਮ ਨੇ ਜਿਨ੍ਹਾਂ ਕਰਕੇ ਸਾਨੂੰ ਦੁੱਖ ਮਿਲ ਰਿਹਾ। ਹੁਣ ਆਪਾਂ ਆਉਣ ਵਾਲੇ ਸਮੇਂ ਨੂੰ ਸਹੀ ਬਣਾਉਣਾ ਤੇ ਕਰਮ ਸਹੀ ਕਰਨੇ ਆ। ਇਹ ਮਹਾਂਪੁਰਖ ਸਾਨੂੰ ਦੱਸਦੇ ਹੁੰਦੇ ਸੀ, ਆਪਦੀ ਜ਼ਿੰਦਗੀ ਵਿੱਚ ਇਹਨੂੰ ਕਮਾਈਏ, ਸ਼ਾਇਦ ਇਹ ਚੀਜ਼ ਤੁਹਾਨੂੰ ਹਲੂਣਾ ਦੇ ਦੇਵੇ। ਜੇ ਮੁਸ਼ਕਲ ਦਿੱਤੀ ਆ ਤੇ ਉਹਦਾ ਹੱਲ ਵੀ ਦਿੱਤਾ। ਘਬਰਾਉਣਾ ਨਹੀਂ, ਸਦਾ ਹੀ ਵਾਹਿਗੁਰੂ ਦੇ ਭਾਣੇ ਵਿੱਚ ਰਹਿਣਾ। ਲੇਖੇ ਕਤੇ ਨਾ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਸਭ ਕੁਝ ਰੱਬ ਨੇ ਦਿੱਤਾ, ਬਾਣੀ ਵੀ ਆ, ਬਾਣਾ ਵੀ ਆ, ਬੰਦਗੀ ਵੀ ਆ, ਮਹਾਂਪੁਰਖਾਂ ਦੀ ਸੰਗਤ ਵੀ ਆ। ਸਾਧ ਸੰਗਤ ਜੀ, ਮੰਨ ਲਓ ਤੁਹਾਡਾ ਪੁਰਾਣਾ ਜੀਵਨ ਸਹੀ ਨਹੀਂ ਸੀ, ਅੱਜ ਤਬਦੀਲੀ ਆ ਗਈ। ਇਹ ਤਬਦੀਲੀ ਦੇ ਵਿੱਚ ਹੀ ਅਰਦਾਸ ਕਰੋ, ਬਾਬਾ ਬਖਸ਼ਿਸ਼ ਦਾ ਖਾਤਾ ਮੇਰੇ ਉੱਤੇ ਰੱਖੀਂ, ਬਖਸ਼ਿਸ਼ ਦਾ ਖਾਤਾ, ਨਦਰ ਦਾ ਖਾਤਾ, ਮੈਂ ਲੇਖਾ ਦੇਣ ਜੋਗਾ ਨਹੀਂ। ਇਹ ਅਰਦਾਸ ਕਰਿਆ ਕਰੋ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਤੁਸੀਂ ਦੁਖੀ ਰਹਿੰਦੇ ਹੋ, ਕਰਮ ਕਰਕੇ ਹੀ ਆ ਭਾਈ। ਇਹ ਜਿਹੜੀਆਂ ਗੱਲਾਂ ਨੇ, ਇਹਨਾਂ ਨੂੰ ਹਮੇਸ਼ਾ ਆਪਦੀ ਜ਼ਿੰਦਗੀ ਵਿੱਚ ਵਸਾ ਕੇ ਰੱਖਣਾ। ਜ਼ਿੰਦਗੀ ਜਿਹੜੀ ਆ ਸਾਧ ਸੰਗਤ ਜੀ ਇਨਸਾਨ ਦੀ, ਉਹ ਸੱਚੀ ਸੁੱਚੀ ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਇਸੇ 'ਚ ਹੀ ਆਨੰਦ ਆ, ਇਸੇ 'ਚ ਹੀ ਰਸ ਆ, ਇਸੇ 'ਚ ਹੀ ਖੇੜਾ ਹੈ। ਮਹਾਂਪੁਰਖ ਕਹਿੰਦੇ ਹੁੰਦੇ ਸੀ, ਭਗਤ ਸਾਹਿਬਾਨ ਜਿੰਨੇ ਵੀ ਰੱਬ ਦੇ ਪਿਆਰੇ ਆ, ਉਹ ਆਨੰਦ ਰਸ ਖੁਸ਼ੀ ਖੇੜਿਆਂ ਵਿੱਚ ਰਹਿੰਦੇ ਆ।
ਅੰਮ੍ਰਿਤ ਵੇਲੇ ਦੀ ਗੱਲ ਆ, ਜਦੋਂ ਭਗਤ ਕਬੀਰ ਸਾਹਿਬ ਜੀ ਮੰਜੇ ਤੇ ਬੈਠੇ ਖੁਦਾ ਦੀ ਇਬਾਦਤ ਕਰ ਰਹੇ ਆ। ਮਹਾਂਪੁਰਖ ਅਕਸਰ ਹੀ ਜ਼ਿਕਰ ਕਰਿਆ ਕਰਦੇ ਸੀ। ਉਸ ਵੇਲੇ ਇੱਕ ਮਾਈ ਆਈ, ਵਡਮੁੱਲਾ 7 ਰੰਗਾਂ ਦਾ ਸੂਤ ਲੈ ਕੇ ਆਈ ਸੀ। ਸੂਤ ਦੀਆਂ ਬਹੁਤ ਸਾਰੀਆਂ ਚਾਦਰਾਂ ਬੁਣਨੀਆਂ ਸੀ। ਮਾਈ ਸੂਤ ਦੇ ਕੇ ਚਲੀ ਗਈ। ਹੁਣ ਸ਼ਾਮ ਹੋਈ, 4 ਸਾਧੂ ਆ ਗਏ। ਉਹਨਾਂ ਦੇ ਖਾਣ ਪੀਣ ਲਈ ਕੋਈ ਭਗਤ ਜੀ ਪਾਸ ਰਾਸ਼ਨ ਨਹੀਂ ਸੀ। ਭਗਤ ਜੀ ਨੇ ਸੇਵਾ ਨੂੰ ਮੁੱਖ ਰੱਖ ਕੇ ਉਹੀ ਉਹ ਬੀਬੀ ਵਾਲਾ ਸੂਤ, ਮਾਈ ਵਾਲਾ ਸੂਤ ਬਾਜ਼ਾਰ ਵਿੱਚ ਜਾ ਕੇ ਵੇਚਤਾ। ਸਾਧੂ ਸੰਤਾਂ ਦੀ ਸੇਵਾ ਵਾਸਤੇ ਖਾਣ ਪੀਣ ਦਾ ਸਮਾਨ ਉਹ ਲੈ ਆਂਦਾ ਉੱਥੇ ਜਾ ਕੇ। ਸਾਧ ਸੰਗਤ ਜੀ, ਤੇ ਸੰਤਾਂ ਦੀ ਖੂਬ ਸੇਵਾ ਕੀਤੀ। ਰਾਤ ਕੱਟ ਕੇ ਸਾਧੂ ਚਲੇ ਗਏ।
Want me? Don't you want me?
ਸਾਧੂ ਚਲੇ ਗਏ। ਭਗਤ ਜੀ ਦੇ ਮਾਤਾ ਜੀ ਨੀਮਾ, ਦਰਾਣੀ ਜਠਾਣੀ ਕੋਲ ਘਰ ਦੇ ਝੋਰੇ ਝੂਰਨ ਲੱਗੇ ਕਿ ਮੇਰਾ ਪੁੱਤ ਤਾਂ ਸਾਰਾ ਦਿਨ ਹੀ ਰਾਮ ਨਾਮ ਜਪਦਾ ਰਹਿੰਦਾ। ਤੇ ਭਗਤ ਜੀ ਨੇ ਫਿਰ ਉਦੋਂ ਕੁਝ ਸ਼ਬਦ ਵੀ ਉਚਾਰਨ ਕੀਤੇ ਸੀ ਕਿ ਮਾਤਾ ਪਿਤਾ ਇਹ ਗੱਲ ਤੋਂ ਥੋੜ੍ਹਾ ਨਾਰਾਜ਼ ਰਹਿੰਦੇ ਆ। ਨਿਤ ਉਠ ਕੋਰੀ ਗਾਗਨ ਆਨੈ, ਲੀਪਤ ਜੀਉ ਗਇਓ, ਤਾਨਾ ਬਾਨਾ ਕਛੂ ਨ ਸੂਝੈ, ਹਰ ਹਰ ਰਸ ਲਪਟਿਓ। ਹਮਾਰੇ ਕੁਲ ਕੌਣੇ RAM ਕਹਿਓ, ਜਬ ਕੀ ਮਾਲਾ ਲਈ ਨਪੂਤੇ, ਤਬ ਤੇ ਸੁਖ ਨਾ ਭਇਓ। ਭਗਤ ਜੀ ਇਹ ਸ਼ਬਦ ਉਚਾਰ ਕੇ ਅੰਦਰ ਗਏ ਆ। ਕੀ ਵੇਖਦੇ ਆ ਕਿ ਉਸੇ ਤਰ੍ਹਾਂ ਦਾ ਸੱਤ ਰੰਗਾ ਸੂਤ ਦੂਜੇ ਸੂਤ ਕੋਲ ਪਿਆ ਸੀ। ਈਸ਼ਵਰ ਦਾ ਧੰਨਵਾਦ ਕੀਤਾ। ਹੱਥ ਕਾਰ ਵੱਲ ਚਿੱਤ ਯਾਰ ਵੱਲ। ਸਾਧ ਸੰਗਤ ਜੀ ਇਹਨਾਂ ਸ਼ਬਦਾਂ ਦੇ ਨਾਲ ਕਹਿ ਕੇ ਕੰਮ ਕਰਨ ਲੱਗ ਗਏ। ਮਹਾਂਪੁਰਖ ਅਕਸਰ ਹੀ ਬਚਨ ਕਰਿਆ ਕਰਦੇ ਸੀ, ਕਹਿੰਦੇ ਬਹੁਤ ਵੱਡੀ ਦਾਤ ਆ ਇਹ ਸਤਿਗੁਰੂ ਦੀ ਕਿ ਕੰਮ ਕਰਦੇ ਹੱਥਾਂ ਦੇ ਨਾਲ, ਰਸਨਾ ਦੇ ਨਾਲ ਉਹਦਾ ਨਾਮ ਜਪੀ ਜਾਣਾ, ਚਿੱਤ ਵਿੱਚ ਉਹਨੂੰ ਯਾਦ ਕਰੀ ਜਾਣਾ, ਬਹੁਤ ਵੱਡੀ ਦਾਤ ਹੁੰਦੀ ਆ। ਬਖਸ਼ਿਸ਼ ਵਾਲਿਆਂ ਨੂੰ ਇਹ ਪ੍ਰਾਪਤ ਹੁੰਦੀ ਆ। ਨਾਨਕ ਭਗਤਾਂ ਸਦਾ ਵਿਗਾਸ, ਸੁਣਿਆ ਦੂਖ ਪਾਪ ਕਾ ਨਾਸ। ਤਾਂ ਇੱਦਾਂ ਉਹ ਰਾਜੇ ਦੀ ਕਹਾਣੀ ਭਗਤ ਸਾਹਿਬਾਨ ਦੇ ਜੀਵਨ ਬਾਰੇ ਮਹਾਂਪੁਰਖ ਅਕਸਰ ਹੀ ਕਿਹਾ ਕਰਦੇ ਸੀ। ਕਹਿੰਦੇ ਸੀ, ਸੁਣੋ ਜਠਾਨੀ ਸੁਣੋ ਦਰਾਨੀ, ਅਚਰਜ ਏਕ ਭਇਓ, ਜਬ ਕੀ ਮਾਲਾ ਲਈ ਨਪੂਤੇ, ਤਬ ਤੇ ਸੁਖ ਨਾ ਭਇਓ। ਪਹਿਲਾਂ ਭਗਤ ਜੀ ਕਹਿੰਦੇ ਮੈਨੂੰ ਇਸ ਤਰ੍ਹਾਂ ਆਖਦੇ ਹੁੰਦੇ ਸੀ ਮਾਲਾ ਕਿਉਂ ਫੜੀ ਆ ਜਾਂ ਰੱਬ ਦਾ ਨਾਂ ਕਿਉਂ ਜਪਦਾ। ਜਦੋਂ ਜਪਿਆ ਤੇ ਉਹ ਪਰਮਾਤਮਾ ਨੇ ਕਾਰਜ ਆ ਕੇ ਸਵਾਰੇ ਆ, ਫਿਰ ਮਾਂ ਪਿਓ ਨੂੰ ਵੀ ਪਤਾ ਲੱਗ ਗਿਆ ਸੀ। ਆਸੇ-ਪਾਸੇ ਦੇ ਲੋਕਾਂ ਨੂੰ ਛੱਡੋ, ਦੁਨੀਆ ਦੇ ਕੋਨੇ-ਕੋਨੇ ਵਿੱਚ ਅੱਜ ਭਗਤ ਕਬੀਰ ਸਾਹਿਬ ਜੀ ਨੂੰ ਲੋਕ ਜਾਣਦੇ ਆ। ਇਹ ਨਾਮ ਦੀ ਮਹਿਮਾ ਹੀ ਆ। ਭਗਤ ਰਵਿਦਾਸ ਜੀ, ਉਹਨਾਂ 'ਤੇ ਕਿੱਡੀ ਕਿਰਪਾ ਹੋਈ। ਤਾਂ ਹੌਲੀ-ਹੌਲੀ ਜਿਵੇਂ ਜਿਵੇਂ ਅਸੀਂ ਨਾਮ ਜਪਦੇ ਜਾਂਦੇ ਹਾਂ, ਕਾਰਜ ਵੀ ਸਾਡੇ ਰਾਸ ਹੁੰਦੇ ਆ।
ਜਿੱਥੇ ਦੁਨਿਆਵੀ ਮਾਣ ਵੱਧਦਾ ਬੰਦੇ ਦਾ, ਦਰਗਾਹ ਵਿੱਚ ਵੀ ਇੱਜ਼ਤ ਮਿਲਦੀ ਹੈ। ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਗੁਰੂ ਮਹਾਰਾਜ ਕਿਰਪਾ ਕਰਨ। ਇਸ ਤਰ੍ਹਾਂ ਮਹਾਂਪੁਰਖਾਂ ਨੇ ਭਾਈ ਸਾਨੂੰ ਸਮਝਾਇਆ। ਆਓ ਰਲ ਮਿਲ ਕੇ ਆਪਾਂ ਵੀ ਭਾਈ ਭਾਈਚਾਰਕ ਸਾਂਝ ਬਣਾਈਏ, ਸਰਬੱਤ ਦੇ ਭਲੇ ਦੀ ਕਰੀਏ ਅਰਦਾਸ ਤੇ ਫਤਿਹ ਬੁਲਾਉਣੀ ਕਰੀਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਹਾਂਪੁਰਸ਼ਾਂ ਕੋਲ ਇੱਕ ਮਾਈ ਆਈ। ਇੱਕ।